ਧਿਆਨ ਨਾਲ ਸੁਣਿਓ, ਜਿਹੜੇ ਆਪਾਂ ਘਰੇ ਕੁੱਤੇ ਜਾਂ ਬਿੱਲੇ ਪਾਲਦੇ ਹਾਂ, ਇਹ ਆਪਾਂ ਐਵੇਂ ਨਹੀਂ ਪਾਲਦੇ। ਇਹ ਕੋਈ ਆਪਾਂ ਤੋਂ ਪਿਛਲੇ ਜਨਮ 'ਚ ਵਿਛੜੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਜਿਹੜੀਆਂ ਆਹ ਜਨਮ ਦੇ ਵਿੱਚ ਆਪਣੇ ਨਾਲ ਰਹਿਣਾ ਚਾਹੁੰਦੀਆਂ ਨੇ। ਪਿਛਲੇ ਜਨਮ ਦੇ ਅਧੂਰੇ ਰਹੇ ਰਿਸ਼ਤੇ ਨੂੰ ਪੂਰਾ ਕਰਨ ਲਈ ਇਹ ਆਪਣੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਜਾਂ ਆਪਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਹਾਂ। ਇਹ ਕੁਦਰਤ ਦੇ ਰੰਗ ਨੇ। ਇਹਨਾਂ ਨੇ ਕਿਹੜਾ ਆਪਾਂ ਤੋਂ ਜ਼ਮੀਨਾਂ ਬਣਾਉਣੀਆਂ ਹੁੰਦੀਆਂ ਨੇ, ਇਹਨਾਂ ਨੇ ਕਿਹੜਾ ਆਪਾਂ ਤੋਂ ਘਰ ਬਣਾਉਣੇ ਹੁੰਦੇ ਆ। ਇੱਕ ਰੋਟੀ ਪਿੱਛੇ ਇਹ ਆਪਣੀ ਜਾਨ ਤੋਂ ਵੱਧ ਆਪਣੇ ਮਾਲਕ ਨੂੰ ਪਿਆਰ ਕਰਦੇ ਆ। ਹਰ ਵਕਤ ਇਹ ਆਪਣੇ ਮਾਲਕ ਦੇ ਨਾਲ ਰਹਿਣਾ ਚਾਹੁੰਦੇ ਆ। ਜੇ ਥੋੜ੍ਹੇ ਜਿਹੇ ਅੱਡ ਹੋ ਜਾਣ ਤਾਂ ਬਹੁਤ ਉਦਾਸ ਹੋ ਜਾਂਦੇ ਆ। ਇਹ ਕੋਈ ਪਿਛਲੇ ਜਨਮ ਦੇ ਰਿਸ਼ਤੇ ਹੁੰਦੇ ਆ। ਕਈ ਵਾਰ ਤਾਂ ਆਪਣੇ ਮਾਲਕ ਪਿੱਛੇ ਆਪਣੀ ਜਾਨ ਵਾਰ ਦਿੰਦੇ ਆ। ਜਿੰਨਾ ਆਪਾਂ ਇਹਨਾਂ ਨੂੰ ਪਿਆਰ ਕਰਾਂਗੇ, ਉਦੋਂ ਕਈ ਗੁਣਾ ਵੱਧ ਆਪਾਂ ਨੂੰ ਇਹ ਪਿਆਰ ਮੋੜਦੇ ਆ। ਇਨਸਾਨਾਂ ਨਾਲੋਂ ਵੱਧ ਇਹ ਆਪਣੀ ਕਦਰ ਕਰਦੇ ਨੇ। ਅੱਜ ਕੱਲ੍ਹ ਇਨਸਾਨਾਂ ਦੇ ਵਿੱਚ ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਆਪਾਂ ਜਿਹਦਾ ਜਿੰਨਾ ਕਰਾਂਗੇ, ਜਦੋਂ ਉਹ ਆਪਣੇ ਬਰਾਬਰ ਹੋ ਗਿਆ ਨਾ, ਉਨੀ ਆਪਣੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰੂਗਾ, ਉਨੇ ਹੀ ਆਪਣਾ ਬੁਰਾ ਕਰੂਗਾ। ਪਰ ਇਹ ਬੇਜ਼ਬਾਨ, ਇਹਨਾਂ ਨੂੰ ਰੋਟੀ ਪਾਵਾਂਗੇ ਤਾਂ ਇਹ ਰੋਟੀ ਦਾ ਮੁੱਲ ਮੋੜਨਗੇ। ਇਹ ਤਾਂ ਕੋਈ ਪਿਛਲੇ ਜਨਮਾਂ ਦੇ ਰਿਸ਼ਤੇ ਹੁੰਦੇ ਨੇ, ਇਹ ਉਹ ਪਰਮਾਤਮਾ ਦੀਆਂ ਖੇਡਾਂ ਨੇ।